ਬਠਿੰਡਾ ਨਗਰ ਨਿਗਮ ਨੇ ਪੰਜ ਸੌ ਅਠੱਤੀ ਸਫਾਈ ਸੇਵਕਾਂ ਦੀ ਭਰਤੀ ਲਈ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਕੀ ਤੁਸੀਂ ਵੀ ਇਸ ਭਰਤੀ ਲਈ ਅਪਲਾਈ ਕਰਨਾ ਚਾਹੁੰਦੇ ਹੋ? ਪੂਰੀ ਜਾਣਕਾਰੀ ਇਸ ਵੀਡੀਓ ਵਿੱਚ ਹੈ। ਇਹ ਵੀਡੀਓ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਕਰਿਓ ਜੋ ਸਫਾਈ ਸੇਵਕ ਦੀ ਭਰਤੀ ਲਈ ਤਲਾਸ਼ ਵਿੱਚ ਹਨ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਅਗਲੇ ਜੌਬ ਦੀ ਅਪਡੇਟ ਲਈ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ। ਆਨਲਾਈਨ ਅਰਜ਼ੀ ਅਪਲਾਈ ਕਰਨ ਦੀ ਆਖਰੀ ਮਿਤੀ ਚਾਰ ਗਿਆਰਾਂ ਦੋ ਹਜ਼ਾਰ ਪੱਚੀ। ਕੁੱਲ ਪੋਸਟਾਂ ਪੰਜ ਸੌ ਅਠੱਤੀ ਹਨ ਸਫਾਈ ਸੇਵਕਾਂ ਦੀ। ਇਸ ਵਿੱਚ ਕੁੱਲ ਅਸਾਮੀਆਂ ਦੀ ਗਿਣਤੀ ਇੰਨੀ ਆ ਤੇ ਕੁੱਲ ਅਸਾਮੀਆਂ ਦੀ ਇਸ਼ਤਿਹਾਰਾਂ ਦੀ ਰਾਖਵੀਂ ਅਸਾਮੀਆਂ ਦੀ ਗਿਣਤੀ ਇੰਨੀ ਆ। ਇਸ ਵਿੱਚ ਜਿਵੇਂ ਕਿ General ਦੀ ਹੈਗੀ ਦੋ ਸੌ ਗਿਆਰਾਂ, ਇਹਨਾਂ ਦੇ ਵਿੱਚ ਸੱਠ, ਈ ਡਬਲਯੂ ਐਸ ਦੀ ਹੈਗੀ ਤਰਵੰਜਾ, ਅਨੁਸੂਚਿਤ ਜਾਤੀ ਦੀ ਇੱਕ ਸੌ ਨੌ, ਬੀ ਸੀ ਦੀ ਹੈਗੀ ਤਰਵੰਜਾ, ਸਾਬਕਾ ਫੌਜੀ ਦੀ ਅਠੱਤੀ, ਸਾਬਕਾ ਫੌਜੀ ਦੀ ਹੈਗੀ ਇੱਕੀ, ਸਾਬਕਾ ਫੌਜੀ ਦੀ ਹੈਗੀ ਗਿਆਰਾਂ, ਖਿਡਾਰੀ ਦੀ ਵਰਗ ਦੀ, ਤੁਸੀਂ ਸਾਰੀਆਂ ਇਸ ਵਿੱਚ ਦੇਖ ਸਕਦੇ ਹੋ। ਤੇ ਅਗਲੀ ਗੱਲ ਕਰਦੇ ਆਪਾਂ ਫੀਸ ਦਾ ਵੇਰਵਾ, ਜਿਹੜੀ ਕਿ ਆਮ ਵਰਗ ਦੇ ਲਈ ਹੈਗੀ ਆ ਪੰਜ ਸੌ, ਬੀ ਸੀ ਦੀ ਹੈਗੀ ਆ ਸੌ ਰੁਪਈਆ ਫੀਸ, ਸਾਬਕਾ ਫੌਜੀ ਦੀ ਹੈਗੀ ਆ ਦੋ ਸੌ ਰੁਪਈਆ ਤੇ ਪੀ ਡਬਲਯੂ ਡੀ ਦੀ ਹੈਗੀ ਆ ਸੌ ਰੁਪਈਆ ਫੀਸ। ਤੁਸੀਂ ਚੈੱਕ ਕਰ ਸਕਦੇ ਹੋ। Selection Process ਵਿਧੀ, ਚੋਣ ਪ੍ਰਕਿਰਿਆ। ਇਸ ਵਿੱਚ ਤੁਹਾਨੂੰ ਪੜ੍ਹਨ ਲਿਖਣ ਜਾਣਦੇ ਹੋਵੋ ਉਸ ਦੇ ਵੀਹ ਅੰਕ ਲੱਗਣਗੇ। ਤਜਰਬਾ ਜ਼ੀਰੋ ਤੋਂ ਤਿੰਨ ਸਾਲ ਦੇ ਵਿਚਕਾਰ ਹੈਗਾ, ਉਹਦੇ ਪੈਂਤੀ ਲੱਗਣਗੇ। ਜੇ ਤਿੰਨ ਤੋਂ ਪੰਜ ਸਾਲ ਦਾ ਹੈ ਤਜਰਬਾ, ਤੁਹਾਡੇ ਪੰਜਾਹ ਅੰਕ ਲੱਗਣਗੇ। ਜੇ ਪੰਜ ਤੋਂ ਅੱਠ ਸਾਲ ਦਾ ਹੈ ਤਾਂ ਪਝੱਤਰ ਅੰਕ ਲੱਗਣਗੇ। ਜੇ ਅੱਠ ਸਾਲ ਤੋਂ ਵੱਧ ਹੈ ਤਾਂ ਤੁਹਾਡੇ ਸੌ ਅੰਕ ਲੱਗਣਗੇ। ਇਸ ਵਿੱਚ ਤੁਸੀਂ ਆਪਣੇ ਇੱਕ ਅਪਲਾਈ ਕਰਨ ਦੀ ਵਿਧੀ, ਉਮੀਦ ਉਮੀਦਵਾਰਾਂ ਨੂੰ ਇਹ website W W M C Bathinda dot com 'ਤੇ ਅਪਲਾਈ ਕੀਤਾ ਜਾਊਗਾ। ਇਸ ਦੀ ਮਿਤੀ, ਆਖਰੀ ਮਿਤੀ ਚਾਰ ਗਿਆਰਾਂ ਦੋ ਹਜ਼ਾਰ ਪੱਚੀ ਸ਼ਾਮ ਨੂੰ ਪੰਜ ਵਜੇ ਤੱਕ ਹੈ। ਇਸ ਨੂੰ ਆਨਲਾਈਨ ਐਪਲੀਕੇਸ਼ਨ ਫਾਰਮ ਸਬਮਿਟ ਕਰਨਾ ਹੈਗਾ ਤੇ ਨੈੱਟ ਬੈਂਕਿੰਗ ਜਾਂ ਕ੍ਰੈਡਿਟ ਕਾਰਡ ਜਾਂ ਡੈਬਿਟ ਕਾਰਡ ਰਾਹੀਂ ਫੀਸ ਜਮ੍ਹਾਂ ਕਰਵਾਉਣੀ ਆ। ਹੁਣ ਆਪਾਂ ਗੱਲ ਕਰਦੇ ਹਾਂ ਫਾਰਮ ਕਿਵੇਂ ਭਰਿਆ ਜਾਂਦਾ ਹੈਗਾ। ਫਾਰਮ ਇੱਥੇ ਫੋਟੋ ਲਗਾ ਲੈਣਾ, ਇਹਦੇ ਵਿੱਚ ਸੈਲਫ ਅਟੈਸਟਡ ਕਰਨੇ ਆ ਤੇ ਉਮੀਦਵਾਰ ਦਾ ਨਾਂ, ਪਿਤਾ ਦਾ ਨਾਂ, ਜਨਮ ਮਿਤੀ, ਉਮਰ ਤੇ ਜਨਮ ਸਥਾਨ, ਘਰ ਦਾ ਪਤਾ, ਘਰ ਦਾ ਪਤਾ, ਟੈਲੀਫੋਨ, ਕੈਟਾਗਰੀ ਤੇ ਪਾਸ ਹੋ, ਬੋਰਡ ਪਾਸ ਕਿਹੜੇ ਸਾਲ ਦੇ ਵਿੱਚ, ਕੁੱਲ ਅੰਕ, ਪ੍ਰਾਪਤ ਅੰਕ ਤੇ ਕਿੰਨੇ ਪਰਸੈਂਟ ਹਨ। ਇਹ ਸਾਰਾ ਤੁਸੀਂ ਫਾਰਮ ਫਿਲ ਕਰਕੇ ਇੱਕ ਸਵੈ ਘੋਸ਼ਣਾ ਵੀ ਭਰਨਾ ਹੈ। ਇਹਦੇ ਵਿੱਚ ਤੁਸੀਂ ਆਪਦੇ ਸਾਈਨ ਕਰਨੇ ਆ, ਅੰਗੂਠੇ ਦੇ, ਜੇ ਸਾਈਨ ਨਹੀਂ ਹੁੰਦੇ ਤਾਂ ਅੰਗੂਠੇ ਦੇ ਨਿਸ਼ਾਨ ਲਗਾ ਸਕਦੇ ਹੋ। ਓਕੇ, ਆਪ ਜੀ ਦਾ ਬਹੁਤ ਧੰਨਵਾਦ।